ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਆਦਮਪੁਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੀਤੀ ਹੜਤਾਲ ਅੱਜ ਛੇਵੇਂ ਦਿਨ ਉਸ ਵੇਲੇ ਵੱਡੇ ਪ੍ਰਦਰਸ਼ਨ ਦਾ ਰੂਪ ਲੈ ਗਈ, ਜਦ ਨਗਰ ਕੌਂਸਲ ਆਦਮਪੁਰ ਦੇ ਕਾਰਜਕਾਰੀ ਅਫਸਰ ਦੇ ਦਫ਼ਤਰ ਆਉਂਦਿਆਂ ਹੀ ਸਮੂਹ ਯੂਨੀਅਨ ਨੇ ਜ਼ਬਰਦਸਤ ਨਾਅਰੇਬਾਜ਼ੀ ਕਰਦਿਆਂ ਦਫ਼ਤਰ ਅੰਦਰ ਕੂੜੇ ਦੇ ਢੇਰ ਲਗਾ ਖਾਸ ਤੌਰ ਤੇ ਈ.ਓ. ਦਫ਼ਤਰ ਨੂੰ ਕੂੜੇ ਨਾਲ ਬੰਦ ਕਰ ਦਿੱਤਾ। ਇਸ ਮੌਕੇ ਯੂਨੀਅਨ ਆਗੂ ਮੇਛੀ ਬਾਊ ਨੇ ਦੱਸਿਆ ਕਿ ਬੀਤੇ ਦਿਨਾਂ ਉਹਨਾਂ ਵੱਲੋਂ ਹੜਤਾਲ ਦੌਰਾਨ ਉੱਚ ਅਧਿਕਾਰੀਆਂ ਸਮੇਤ ਕੌਂਸਲਰਾਂ ਉਹਨਾਂ ਦੀਆਂ ਮੰਗਾਂ ਮੰਨਣ ਦੀ ਗੱਲ ਕੀਤੀ ਸੀ ਅਤੇ ਹੜਤਾਲ ਦੌਰਾਨ ਸਮੇਂ ਦੀ ਤਨਖਾਹ ਨਾ ਕੱਟਣ ਦੀ ਗੱਲ ਵੀ ਮੰਨੀ ਸੀ, ਪਰ ਇਸ ਦੇ ਉਲਟ ਨਾ ਮੰਗਾਂ ਪੂਰੀਆਂ ਹੋਈਆਂ ਤੇ ਨਾ ਹੀ ਉਹਨਾਂ ਦੀ ਤਨਖਾਹ ਪੂਰੀ ਦਿੱਤੀ ਗਈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਕੂੜਾ ਦਫ਼ਤਰ ਅੰਦਰ ਸੁੱਟ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਫੈਸਲਾ ਲਿਆ ਹੈ ਕਿ ਹੁਣ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਉਹਨਾਂ ਦੀ ਹੜਤਾਲ ਲਗਾਤਾਰ ਜਾਰੀ ਰਹੇਗੀ।
ਅਸੀਂ 5 ਦਿਨਾਂ ਤੋਂ ਬੈਠੇ ਹੋਏ ਆ ਜੀ ਹੜਤਾਲ ਤੇ, ਸਫਾਈ ਕਰਮਚਾਰੀ ਸਾਰੇ। ਇੱਥੇ ਕੋਈ ਸਾਡੀ ਸੁਣਵਾਈ ਵਾਸਤੇ ਨਹੀਂ ਆਇਆ। ਅੱਜ ਹੀ ਆਇਆ ਆ ਈਓ ਬੜੇ ਦਿਨਾਂ ਬਾਅਦ। ਅਜੇ ਵੀ ਅਸੀਂ ਉਹਨੂੰ ਕੰਮ ਕਹਿੰਦੇ ਆ। ਪਹਿਲੀ ਗੱਲ ਤਾਂ ਪਹਿਲੇ 7 ਮਹੀਨਿਆਂ ਤੋਂ ਸਾਡੀ ਸਟ੍ਰਾਈਕ ਚੱਲਦੀ ਆ ਰਹੀ ਹੈ। ਸਾਨੂੰ ਹਰ ਵੇਲੇ ਲਾਰੇ ਲਾ ਕੇ ਟਾਲਿਆ ਜਾਂਦਾ ਆ। ਅਸੀਂ ਮੰਨ ਲਈਦਾ ਵੀ ਚਲੋ ਕਹਿੰਦੇ ਆ ਅੱਜ ਕਰਦੇ ਆ, ਕੱਲ੍ਹ ਨੂੰ ਇਹਨਾਂ ਕਰ ਦੇਣਾ ਆ। ਉਹਨਾਂ ਨੇ ਨਾ ਫਿਰ ਵਾਅਦਾ ਕੀਤਾ ਗਿਆ ਸੀਗਾ, ਉੱਧਰੋਂ ਛੁੱਟੀ ਲੈ ਕੇ ਈਓ ਚਲਾ ਗਿਆ, ਉੱਥੇ ਹੀ ਇਹਨਾਂ ਨੇ ਛੁੱਟੀ ਵਧਾ ਲਈ। ਅਸੀਂ ਸਫਾਈ ਕਰਮਚਾਰੀ ਸਾਰੇ ਹੜਤਾਲ ਤੇ ਬੈਠੇ 5 ਦਿਨਾਂ ਤੋਂ। ਇਹਨਾਂ ਨੇ ਕੋਈ ਬੰਦਾ ਨਹੀਂ ਸਾਡੇ ਕੋਲ ਆਇਆ, ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ ਕੀਤੀ। ਠੀਕ ਹੈ, ਅੱਜ ਅਸੀਂ ਇਹਨਾਂ ਨੂੰ ਦਫ਼ਤਰਾਂ ਨੂੰ ਤਾਲੇ ਲਾਵਾਂਗੇ। ਠੀਕ ਹੈ, ਕੂੜਾ ਸਿੱਟ ਰਹੇ ਆ ਇਹਨਾਂ ਦੇ ਮੂਹਰੇ। ਜੇ ਸਾਡੇ ਕੰਮ ਨਹੀਂ ਹੁੰਦੇ, ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਲੇ ਬੰਦੇ, ਸਾਡੇ ਨਹੀਂ ਇਹ ਕੰਮ ਕਰਦੇ ਰਹੇ, ਕੋਈ ਕੰਮ ਨਹੀਂ ਹੋਊਗਾ, ਅਸੀਂ ਕੋਈ ਕੰਮ ਨਹੀਂ ਹੋਣ ਦੇਵਾਂਗੇ। ਇਹਨੇ ਪ੍ਰਧਾਨ ਪਵਿੱਤਰ ਸਿੰਘ ਨੇ ਤਾਂ ਈਓ ਨੇ ਰਲ ਕੇ ਬੰਦਿਆਂ ਦੀ ਤਨਖਾਹ ਕੱਟੀ ਆ। ਠੀਕ ਆ ਜੀ, ਉਹਨਾਂ ਨੂੰ ਜੋ ਰੇਟ ਉਹਨਾਂ ਨੂੰ ਮਿਲਦਾ ਉਹ ਨਹੀਂ ਦਿੱਤਾ ਜਾ ਰਿਹਾ।